ਲਓ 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 ਲੈ ਲਓ ਲੈ ਲਓ ਲੈ ਲਓ ਲੈ ਲਓ ਲੈ ਲਓ। ਹਾਂ, ਕਰੋ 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 ਕਰੋ, ਲਓ। ਇਹ ਵੀ ਕਰਨੇ, ਸਾਰੇ ਕਰਨੇ ਆ ਨਹੀਂ?
ਇਹ
ਹਾਂ, ਸਾਰੇ ਠੀਕ ਕਰਨੇ ਆ, ਸ਼ਾਬਾਸ਼। ਐਕਟੀਵਿਟੀ ਔਰ ਡੇਲੀ ਲਿਵਿੰਗ ਅਸੀਂ ਬੱਚੇ ਨੂੰ ਦੱਸਦੇ ਹਾਂ।
ਹਾਂ।
ਹੋਰ ਬੋਲਿਓ ਭਾਈ। ਡੇਲੀ ਲਿਵਿੰਗ ਦੱਸ ਰਹੇ ਹਾਂ, ਜਿਹਦੇ ਵਿੱਚ ਹੁੰਦਾ ਕਿ ਬੱਚਾ ਕੱਪੜੇ ਕੱਪੜੇ ਆਪ ਫੋਲਡ ਕਰ ਸਕਦਾ ਹੈਗਾ। ਇਹ ਯਾਨੀ ਕਿ ਜਸ਼ ਸਾਡਾ ਯਾਨੀ ਕਿ ਆਪਣੇ ਆਪ ਯਾਨੀ ਕਿ ਕਰ ਰਿਹਾ ਹੈ ਇਸ ਵੇਲੇ।
ਕੱਪੜੇ fold ਕਰ।
ਹਾਂ, ਫੋਲਡ, ਕੱਪੜੇ ਫੋਲਡ ਕਰਕੇ ਕਿਸੇ ਦੇ ਵੀ ਕਰ ਸਕਦਾ ਹੈ, ਜ਼ਰੂਰੀ ਨਹੀਂ ਸਾਡੇ ਆਪਣੇ ਕਰਨੇ ਹੈਗੇ।
ਹਾਂ।
ਕੋਈ ਵੀ ਅਸੀਂ ਕੱਪੜਾ ਦੇ ਸਕਦੇ ਹੈਗੇ ਔਰ ਬਿਲਕੁਲ ਤਹਿ ਲਗਾ ਕੇ ਸਾਨੂੰ ਪਕੜਾ ਦੇਗਾ, ਯਾਨੀ ਕਿ ਜਿੱਦਾਂ ਮੈਂ ਤੁਹਾਨੂੰ ਦੱਸਾਂਗਾ, ਔਰ ਪ੍ਰੋਪਰ ਯਾਨੀ ਵੇ ਦੇ ਵਿੱਚ ਕਰੇਗਾ। ਇਹਨੂੰ ਪਤਾ ਹੈਗਾ ਵੀ ਕਿੱਦਾਂ ਨੂੰ ਸਾਫ਼ ਰੱਖ ਕੇ ਔਰ ਮੈਂ ਸਿੱਧਾ ਕਰਕੇ ਉਹਨੂੰ ਯਾਨੀ ਕਿ ਉਹਦਾ ਅਸੀਂ ਲਗਾਉਣਾ ਹੈਗਾ, ਤਹਿ ਲਗਾਉਣਾ ਹੈਗਾ।
ਤਹਿ ਲਗਾਉਣਾ।
ਯਾਨੀ ਕਿ ਇਹ ਵੀ ਇੱਕ ਐਕਟੀਵਿਟੀ, ਇਹ ਵੀ ਲਿਵਿੰਗ ਵਿੱਚ ਆ ਜਾਂਦਾ ਹੈ ਬੱਚੇ ਦੇ, ਯਾਨੀ ਕਿ ਆਪਣੇ ਕੰਮ ਆਪ ਕਰੇ।
ਆਪ ਕਰੇ।
ਯਾਨੀ ਕਿ ਇਸ ਵੇਲੇ ਤੁਸੀਂ ਦੇਖ ਰਹੇ ਹੋ, ਖੁਦ ਯਾਨੀ ਕਿ ਉਹ ਲਗਾ ਰਿਹਾ ਹੈਗਾ ਤਹਿ।
ਤਹਿ ਲਾ ਰਿਹਾ ਜਸ।
ਜਸ ਆਪਣੇ ਆਪ ਤਹਿ ਲਗਾ ਰਿਹਾ ਹੈਗਾ। ਔਰ ਪ੍ਰੋਪਰ ਜਗ੍ਹਾ ਦੇ ਉੱਤੇ ਰੱਖੇਗਾ ਆਪਣੇ, ਯਾਨੀ ਕਿ।
ਆਪਣੇ ਆਪ ਤਹਿ ਲਾ ਇਹ। ਵੈਰੀ ਗੁੱਡ, ਓ ਵਾਹਿਗੁਰੂ।
ਸ਼ਾਬਾਸ਼, Very good.
ਸ਼ਾਬਾਸ਼।
ਇੱਦਾਂ ਯਾਨੀ ਕਿ ਅਸੀਂ ਵੋਕੇਸ਼ਨਲ ਲੈਵਲ ਲਈ ਬੱਚੇ ਨੂੰ ਜਦ ਇੰਨਾ ਛੋਟਾ ਹੈਗਾ, ਪਰ ਅੱਜ ਵੀ ਅਸੀਂ ਕਹਿ ਸਕਦੇ ਹੈਗੇ ਕਿ ਸਾਡਾ ਬੱਚਾ ਵੋਕੇਸ਼ਨਲ ਲੈਵਲ ਲਈ ਅੱਜ ਹੀ ਤਿਆਰ ਹੋ ਰਿਹਾ ਹੈ, ਜੋ ਕਿ ਵੱਡੇ ਵੱਡੇ ਯਾਨੀ ਕਿ ਨਹੀਂ ਕਰ ਪਾਉਂਦੇ ਹੈਗੇ। ਸਾਡਾ ਬੱਚਾ ਛੋਟਾ ਜਿਹਾ ਯਾਨੀ ਕਿ ਇੰਨਾ ਜਲਦੀ ਸਿੱਖ ਗਿਆ।
ਸਿੱਖ ਗਿਆ।
ਔਰ ਬੜੀ ਜਲਦੀ ਸਿੱਖਿਆ ਗਿਆ। ਮੈਂ ਸਿਰਫ ਇਹਨੂੰ ਜਿੰਨੀ ਜਿੰਨਾ ਮਰਜ਼ੀ ਕੰਮ ਇਹ ਜਿੰਨਾ ਮਰਜ਼ੀ ਨੂੰ ਕੰਮ ਦੇ ਦਿਓ, ਗੁੱਸਾ ਨਹੀਂ ਹੋਏਗਾ।
ਆਹ ਕੱਪੜੇ ਦੀ ਤਹਿ ਲਾ ਰਿਹਾ ਆਪ। ਗੁੱਸਾ ਨਹੀਂ, ਹਾਂ।
ਗੁੱਸਾ ਨਹੀਂ ਆਏਗਾ ਇਹਨੂੰ, ਪੂਰਾ ਪ੍ਰੋਪਰ ਕੰਮ ਕਰੇਗਾ ਔਰ ਆਪਣੀ ਜਗ੍ਹਾ ਰੱਖ ਕੇ ਤਾਂ ਫਿਰ ਫਿਰ ਯਾਨੀ ਕਿ ਅਗਲਾ ਕੰਮ ਕਰੇਗਾ।
ਹਾਂ। ਪੂਰੀ ਐ ਨਾ ਤਹਿ ਲਾਈ ਪੂਰੀ।
ਹਾਂਜੀ, ਪੂਰੀ ਤਹਿ ਲਗਾ ਕੇ ਆਪਣਾ ਰੱਖੇਗਾ।
ਇਹ ਇਹ ਓ ਵਾਹਿਗੁਰੂ।
ਯਾਨੀ ਕਿ ਪੈਕਿੰਗ ਦੇ ਵਿੱਚ ਕੋਈ ਮਰਜ਼ੀ, ਯਾਨੀ ਕਿ ਸਾਡਾ ਹਲੇ ਬੱਚਾ ਛੋਟਾ ਹੈਗਾ, ਪਰ ਪੈਕਿੰਗ ਦੇ ਵਿੱਚ ਮਰਜ਼ੀ ਕੰਮ ਦੇ ਦਿਓ ਇਹਨੂੰ, ਪੂਰਾ ਪ੍ਰੋਪਰ ਕਰੇਗਾ ਜੀ, ਤੁਹਾਡੇ ਸਾਹਮਣੇ ਕਰ ਰਿਹਾ ਜੀ।
ਅੱਛਾ, ਕੰਮ। ਇਹ ਆਓ ਨਿੱਕਰ ਦੀ ਲਾਈ ਤਹਿ ਆ ਵਾਹਿਗੁਰੂ। ਇਹ ਓ ਵੈਰੀ very
ਗੁੱਡ, ਸ਼ਾਬਾਸ਼, very good, very good. ਲੈ ਲਓ, ਲੈ ਲਓ, ਲੈ ਲਓ।
ਹਾਂ, ਇਹ
ਔਰ ਪ੍ਰੋਪਰ ਪਤਾ ਹੈਗਾ ਪੈਂਟ ਦਾ ਮੈਂ ਤੈਅ ਕਿੱਦਾਂ ਲਗਾਉਣਾ ਹੈਗਾ, ਟੀ ਸ਼ਰਟ ਦਾ ਮੈਂ ਤਹਿ ਕਿੱਦਾਂ ਲਗਾਉਣਾ ਹੈ।
ਹਾਂ। ਮੈਂ ਤਹਿ ਕਿੱਦਾਂ ਲਾਉਣੀ ਹੈ, ਪੈਂਟ ਦੀ ਕਿੱਦਾਂ
ਪੈਂਟ ਦਾ ਇਹ ਸਿਰਫ ਇੱਕ ਦੋ ਵਾਰ ਦੱਸਿਆ ਗਿਆ ਹੈਗਾ, ਬਟ ਆਈਕਿਊ ਲੈਵਲ ਇੰਨਾ ਅੱਛਾ ਹੈਗਾ ਬੱਚੇ ਦਾ ਕਿ ਆਪਣੇ ਆਪ ਸਿੱਖ ਗਿਆ ਹੈਗਾ। ਯਾਨੀ ਕਿ ਸਿਰਫ ਇੱਕ ਦੋ ਵਾਰ ਦੱਸਣ ਦੀ ਜ਼ਰੂਰਤ ਪਈ ਮੈਨੂੰ, ਕੋਈ ਯਾਨੀ ਕਿ ਫਿਜ਼ੀਕਲੀ ਮੈਂ ਇਹਨੂੰ ਹੈਲਪ ਨਹੀਂ ਦਿੱਤੀ ਹੈਗੀ।
ਅੱਛਾ।
ਮੈਨੂੰ ਦੇਖ ਕੇ ਯਾਨੀ ਸਿੱਖ ਗਿਆ, ਜਾਂ ਕਿ ਮੈਂ ਹੱਥ ਪਕੜ ਕੇ ਕਰਵਾਇਆ।
ਠੀਕ। ਹਾਂ।
ਔਰ ਖੁਸ਼ ਹੁੰਦਾ ਹੈਗਾ ਇਹ activity ਕਰਕੇ।
ਹਾਂ, ਐਕਟੀਵਿਟੀ ਕਰਨਾ।
ਇਹ ਜਿੰਨੀ ਮਰਜ਼ੀ ਇਹਦੇ ਕੋਲ ਕਰਵਾ ਲਓ, ਇਹ ਖੁਸ਼ ਹੁੰਦਾ ਹੈ।
ਹਾਂ
ਯਾਨੀ ਇਹ ਸਾਰੇ, ਪਰ ਇਹ ਇਹ ਕਹੇਗਾ ਨਹੀਂ ਵੀ ਮੈਂ ਰੁਕਾਂਗਾ, ਮੈਨੂੰ ਨਾ ਦਿਓ ਹੋਰ ਕੰਮ।
ਹਾਂ
ਹੁਣ ਦੇਖੋ, ਰੁਮਾਲ ਦੇ ਦਿੱਤਾ ਹੈਗਾ, ਰੁਮਾਲ ਦੀ ਤਹਿ ਅਲੱਗ ਤਰ੍ਹਾਂ ਲੱਗੇਗੀ ਤਾਂ ਬਾਕੀ ਕੱਪੜੇ ਅਲੱਗ ਲੱਗੇਗੀ।
ਅਲੱਗ ਲੱਗੇਗੀ।
ਆਖੋ ਜੀ, ਪ੍ਰੋਪਰ ਵੇ ਦੇ ਵਿੱਚ ਪੂਰਾ ਲਗਾ ਰਿਹਾ ਹੈਗਾ ਉਹ, ਪਤਾ ਹੈਗਾ।
ਹਾਂ। ਹਾਂ ਹਾਂ।
ਹਾਂ, ਇੱਦਾਂ ਇਕੱਠਾ ਕਰਨਾ।
ਇਹ ਇੱਦਾਂ ਇਕੱਠਾ ਕਰਕੇ ਆ।
Very good.
ਸ਼ਾਬਾਸ਼ ਸ਼ਾਬਾਸ਼, ਰੱਖ ਦੋ ਰੱਖ ਦੋ ਰੱਖ ਦੋ ਰੱਖ ਦੋ ਰੱਖ ਦੋ।
ਬਹੁਤ ਵਧੀਆ ਭਾਜੀ, ਅੱਜ ਨਾ ਮਨ ਜਿਹਨੂੰ ਕਹੀਏ ਖੁਸ਼ ਹੋ ਗਿਆ ਵੀ ਜਿਸ ਦਿਨ ਜਦੋਂ ਲੈ ਕੇ ਆਏ ਸੀ ਨਾ ਭਾਜੀ ਇਹ ਜੱਸ ਨੂੰ, ਤੇ ਉਦੋਂ ਬਲੱਡ ਤਾਂ ਬਿਲਕੁਲ ਹੀ ਨਾ ਮਾਤਰ ਹੀ ਸੀਗਾ।
ਹਾਂਜੀ ਹਾਂਜੀ ਬਿਲਕੁਲ। ਆ ਲਓ ਆ ਲਓ ਆ ਲਓ। ਬਿਲਕੁਲ ਬਿਲਕੁਲ ਜੀ ਭਾਈ।
ਤੇ ਇੱਕ ਵਿਚਾਰੀ ਸੱਤ ਸਾਲ ਦੀ ਇਹਦੀ ਭੈਣ ਸੀ ਜਿਹੜੀ ਇਹਦੀ ਟਾਇਲਟ ਬਾਥਰੂਮ ਤੇ ਦੇਖਦੀ ਸੀ ਵੀ ਦਾਦਕੇ ਕਹਿੰਦੇ ਸੀ ਅਸੀਂ ਨਹੀਂ ਰੱਖਣਾ, ਨਾਨਕੇ ਕਹਿੰਦੇ ਅਸੀਂ ਨਹੀਂ ਰੱਖਣਾ, ਇੱਕ ਮਰਨ ਲਈ ਇੱਕ ਕਮਰੇ ਦੇ ਵਿੱਚ ਰੱਖ ਦਿੱਤਾ ਸੀ।
ਹਾਂਜੀ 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 ਭਾਈ। ਜੀ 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 ਜੀ
ਤੇ ਪਰ ਜਿਸ ਦਿਨ ਲੈ ਕੇ ਆਏ ਸੀ ਤੇ ਕਹਿੰਦੇ ਡਾਕਟਰ ਕਹਿੰਦੇ ਸੀ ਵੀ ਮੁਸ਼ਕਲ ਆ, ਪਰ ਅੱਜ ਉਸ ਪ੍ਰਮਾਤਮਾ ਦੀ, ਇਸ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਦੇ ਨਾਲ ਇਸ ਸਥਾਨ ਤੇ ਜਿੱਥੇ ਇੱਥੇ ਉਹ ਵੀ ਬੰਦੇ ਦੇਖੇ ਜਿਹੜੇ ਕਦੀ ਠੀਕ ਕਹਿੰਦੇ ਸੁਣਿਆ ਸੀ ਵੀ ਠੀਕ ਨਹੀਂ ਨਾ ਹੋਣੇ, ਜਵਾਬ ਦਿੱਤੇ ਉਹ ਹਸਪਤਾਲਾਂ 'ਚ ਵੀ ਇੱਥੇ ਸਾਡੇ ਸਥਾਨ ਦੇ ਉੱਪਰ ਗੁਰ ਆਸਰਾ ਸੇਵਾ ਘਰ 'ਚ ਠੀਕ ਹੋਏ ਆ।
ਹਾਂਜੀ।
ਇਸ ਉਸ ਪ੍ਰਮਾਤਮਾ ਦੀ ਤੁਹਾਡੇ ਸਾਰੇ ਵੀਰਾਂ ਦੀ ਅਰਦਾਸਾਂ ਬੇਨਤੀਆਂ ਜਿਹੜੀਆਂ ਇਸ ਘਰ ਦੇ ਨਾਲ ਆ।
ਕਰੋ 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 ਕਰੋ, ਸ਼ਾਬਾਸ਼।
ਆ ਦੇਖੋ ਕਿਵੇਂ ਤਹਿਵਾਂ ਲਾ ਰਿਹਾ ਆ। ਇਹ ਐਕਟੀਵਿਟੀ ਸਾਡੇ ਭਾਜੀ ਪੂਰੇ ਕਰਵਾਉਂਦੇ ਆ। ਇੱਕ ਦਿਨ ਛੱਡ ਕੇ ਆਣ ਕੇ ਆਣ ਕੇ ਇਹਨਾਂ ਦੀ ਦੋਨਾਂ ਹਾਂ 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 ਤੇ ਪ੍ਰਭ ਨੂਰ ਨੂੰ ਤੇ ਜਸ ਨੂੰ ਸਪੈਸ਼ਲ ਟ੍ਰੇਨ ਭਾਜੀ ਕਰਦੇ ਆ।
ਹੋ ਗਿਆ ਹੋ ਗਿਆ। ਅੱਛਾ ਠੀਕ ਹੈ ਠੀਕ ਹੈ, ਸ਼ਾਬਾਸ਼ ਸ਼ਾਬਾਸ਼।
ਰੋਟੀ ਪਾਣੀ, ਖਾਣਾ ਪੀਣਾ ਸਾਰਾ ਕੁਝ, ਲੈਟਰਿੰਗ ਬਾਥਰੂਮ। ਆ ਦੇਖੋ ਸਾਹਮਣੇ ਤੁਹਾਡੇ ਲਾਇਆ ਦਾ ਪੜ੍ਹਾਈ ਜਿਹੜੀ ਇਹਨਾਂ ਨੇ ਆ ਮਤਲਬ ਕੰਮ ਲਈ ਸਿਖਾਇਆ ਵੀ ਪੈਕਿੰਗ, ਆਪਣੇ ਕੱਪੜੇ ਕਿਵੇਂ ਪੈਕ ਕਰਨੇ ਆ, ਵੀ ਮੈਂ ਤਹਿਆਂ ਕਿੱਦਾਂ ਲਾਉਣੀਆਂ ਤੇ ਕਿੱਥੇ ਕੱਪੜਿਆਂ ਦੀ ਕਿੱਥੇ ਜਗ੍ਹਾ ਆ, ਉੱਥੇ ਪ੍ਰੋਪਰ ਜਗ੍ਹਾ ਤੇ ਰੱਖ ਰਿਹਾ। ਤੇ ਕਦੀ ਸੋਚਿਆ ਨਹੀਂ ਸੀ ਮਤਲਬ ਵੀ ਐਦਾਂ ਵੀ ਹੋਣੀ ਆ ਪ੍ਰਮਾਤਮਾ ਵੀ ਵੀ ਬਹੁਤ ਮੁਸ਼ਕਲ।
ਕਰੋ ਕਰੋ ਕਰੋ, ਸ਼ਾਬਾਸ਼।
ਜਦੋਂ ਅਸੀਂ ਲੈਣ ਗਏ ਸੀ ਤੇ ਦਾਦਕੀ ਦਾਦੀ ਇਹਦੀ ਰੋਂਦੀ ਪਈ ਸੀ ਅੰਦਰ, ਕਹਿੰਦੀ ਵੀ ਅਸੀਂ ਤਾਂ ਸਾਹਮਣੋਂ ਵੀ ਹਟ ਗਏ ਆ, ਜੋ ਇਹਦੀ ਇਹਦੀ ਕਿਸਮਤ ਹੈ ਇਹਦੇ ਨਾਲ। ਪਰ ਉਸ ਅਰਦਾਸ ਬੇਨਤੀ ਕੀਤੀ ਪ੍ਰਮਾਤਮਾ ਤੂੰ ਹੀ ਆ, ਤੇ ਅੱਜ ਤੁਹਾਡੇ ਸਾਹਮਣੇ ਆ। ਅੱਜ ਤੁਰਨ ਵੀ ਇੱਥੇ ਲੱਗਾ ਸੀ ਆਣ ਕੇ।
ਔਰ ਰਾਈਟਿੰਗ ਅਗਰ ਭਾਈ ਰਾਈਟਿੰਗ ਸਕਿੱਲ ਦੇਖੀਏ ਤਾਂ ਜੋ ਪ੍ਰੀ ਰਾਈਟਿੰਗ ਸਕਿੱਲ ਬੜਾ ਅੱਛਾ, ਜਿਹਦੇ ਵਿੱਚ ਅਸੀਂ ਬੱਚੇ ਨੂੰ ਡਰਾਇੰਗ ਕਰਨਾ ਸਿਖਾਉਂਦੇ ਹੈਗੇ, ਯਾਨੀ ਕਿ ਬੱਚੇ ਦਾ ਆਈ ਹੈਂਡ ਕੋਆਰਡੀਨੇਸ਼ਨ ਬਣਦਾ ਹੈਗਾ, ਯਾਨੀ ਕਿ ਇੱਕ ਤਰਫ ਦੇਖ ਕੇ ਮੈਂ ਕਿੱਦਾਂ ਕੰਮ ਕਰਨਾ ਹੈਗਾ।
ਹਾਂ ਹਾਂ
ਔਰ ਜਸ ਨੂੰ ਦੱਸਣ ਦੀ ਜ਼ਰੂਰਤ ਨਹੀਂ ਹੈਗੀ ਹੈ, ਇਹ ਹੁਣ ਆਪਣੇ ਆਪ ਯਾਨੀ ਕਿ ਕਰਨ ਲੱਗ ਪਿਆ ਹੈਗਾ।
ਹਾਂ ਅੱਛਾ ਹਾਂ ਅੱਛਾ ਹਾਂ
ਕੋਈ ਵੀ ਤੁਸੀਂ ਇਹਨੂੰ ਦੇ ਦਿਓ ਤੇ ਪ੍ਰੀ ਰਾਈਟਿੰਗ ਸਕਿੱਲ, ਯਾਨੀ ਕਿ ਪੈਨਸਲ ਨੂੰ ਪ੍ਰੋਪਰਲੀ ਪਕੜਨਾ, ਪ੍ਰੋਪਰਲੀ ਉਸ ਜਗ੍ਹਾ ਤੇ ਚਲਾਉਣਾ, ਇਹ ਯਾਨੀ ਕਿ ਜੋ ਉਸ ਸਕਿੱਲ ਦੇ ਵਿੱਚ ਆਉਂਦਾ ਹੈਗਾ, ਇਹ ਕਵਰ ਕਰ ਲਿਆ ਹੈਗਾ ਇਹਨੇ।
ਅੱਛਾ। ਹਾਂ। ਹਾਂ।
ਔਰ ਇਸ ਤੋਂ ਵੀ ਅਗਲਾ ਸਟੈਪ ਯਾਨੀ ਕਿ ਇਹਨੇ ਫੋਲੋ ਕਰਦਾ ਹੈਗਾ, ਯਾਨੀ ਕਿ ਅਗਰ ਮੈਂ ਜਸ ਨੂੰ ਦੇ ਦੇਵਾਂ ਇਹ ਲਾਈਨਾਂ ਬਣਾ ਕੇ, ਤੇ ਇਹ ਬਿਲਕੁਲ ਪ੍ਰੋਪਰਲੀ ਇਹ ਲਾਈਨ ਦੇ ਉੱਤੇ, ਯਾਨੀ ਕਿ ਇਹ ਜੇ ਸਿੱਧਾ ਮੈਨੂੰ ਵਨ ਦੇ ਉੱਤੇ ਅਸੀਂ ਸ਼ੁਰੂ ਕਰ ਦਿੱਤਾ ਹੈਗਾ, ਵਨ ਲਿਖਾਣਾ ਮੈਂ ਵਨ, ਯਾਨੀ ਕਿ ਫਿਰ ਹੁਣ ਜਿੱਦਾਂ ਹੁਣ ਜਿੱਦਾਂ ਇਹਨੂੰ ਪੈਨ ਦਿੱਤਾ, ਇਹਨੂੰ ਇਹ ਵੀ ਪਤਾ ਹੈਗਾ ਅਗਰ ਮੈਂ ਕੋਈ ਨੂੰ ਪੈਨ ਚੇਂਜ ਕਰ ਦਵਾਂਗਾ ਤੇ ਇੱਥੇ ਕਿਆ ਕਰਨਾ ਹੈਗਾ, ਇਹਨੂੰ ਇਹਦਾ ਪਤਾ ਚੱਲ ਗਿਆ ਮੈਂ ਡਰਾਇੰਗ ਕਰਨੀ ਹੈਗੀ ਹੈ।
ਹਾਂ ਹਾਂ ਅੱਛਾ ਵਨ ਹਾਂ। ਅੱਛਾ ਡਰਾਇੰਗ ਹਾਂ।
ਅਗਰ ਮੈਂ ਇਹ ਪੈਨ ਪਕੜਾ ਦਾਂਗਾ ਇਹਨੂੰ ਤੇ ਇਹਨੂੰ ਪਤਾ ਹੈਗਾ ਮੈਂ ਇਸ ਪੈਨ ਨਾਲ ਕੀ ਕਰਨਾ ਹੈਗਾ।
ਕੀ ਕਰਨਾ ਹੈ, ਹਾਂ ਅੱਛਾ, ਕੀ ਬਾਤ ਹੈ।
ਦੇਖੋ ਜੀ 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 ਬਸ।
ਮਤਲਬ ਇੱਕ ਪੈਨ ਦਾ ਡਰਾਇੰਗ ਵਾਲੇ ਜਿਹੜਾ ਰੰਗ ਨਾਲ ਕਲਰ ਨਾਲ ਉਹ ਉਹ ਪਤਾ ਕਲਰ।
ਹਾਂ, ਇੰਨਾ ਇੰਨਾ ਆਈ- ਇੰਨਾ ਨੂੰ ਪਤਾ ਹੈਗਾ ਕਿ ਮੈਂ ਇਸ ਪੈਨ ਨਾਲ ਕੀ ਕਰਦੇ ਹੈਗੇ ਅਸੀਂ ਕੰਮ ਔਰ ਇਸ ਡਰਾਇੰਗ ਦੇ ਪੈਨ ਨਾਲ ਅਸੀਂ ਕੀ ਕਰਦੇ ਹੈਗੇ ਆ।
ਹਾਂ। ਹੂੰ।
ਇਹ ਯਾਨੀ ਕਿ ਪ੍ਰੋਪਰ ਵੇ ਦੇ ਵਿੱਚ ਸਾਰਾ ਕੁਝ ਪਤਾ ਹੈਗਾ।
ਕਿਆ
ਹੁਣ ਮੈਂ ਤੁਹਾਡੇ ਸਾਹਮਣੇ ਭਾਜੀ ਵੀ ਕਰਕੇ ਦੱਸਾਂਗਾ ਤੁਹਾਨੂੰ ਦੋ ਮਿੰਟ ਲਈ।
ਹਾਂਜੀ।
ਇਹ ਯਾਨੀ ਕਿ ਹੁਣ ਇਨ ਪੈਨ ਦਾ ਯੂਜ਼, ਯਾਨੀ ਕਿ ਬੱਚੇ ਨੂੰ ਪੈਨ ਦਾ ਯੂਜ਼ ਵੀ ਪਤਾ ਹੈਗਾ ਮੈਂ ਕੀ ਕਰਨਾ। ਹੁਣ ਇਹ ਕਲਰ ਨਹੀਂ ਕਰੇਗਾ, ਇੱਥੇ ਕਲਰ ਨਹੀਂ ਕਰੇਗਾ।
ਹੂੰ।
ਇੱਥੋਂ ਹਾਂ ਮਿਲਾਓ, ਹਾਂ, ਇਹ ਹੁਣ ਉਸ ਚੀਜ਼ ਨੂੰ ਕਲਰ ਨਹੀਂ ਕਰੇਗਾ। ਇਹ ਯਾਨੀ ਕਿ ਉਹ ਲਾਈਨਾਂ ਨੂੰ ਮਿਲਾ ਰਿਹਾ ਹੈਗਾ।
ਹੂੰ। ਹਾਂ। ਹੂੰ।
ਯਾਨੀ ਕਿ ਪ੍ਰੀ ਰਾਈਟਿੰਗ ਸਕਿੱਲ ਦੇ ਵਿੱਚ ਵੀ ਭਾਜੀ ਆ ਜਾਂਦਾ ਹੈਗਾ।
ਤੁਸੀਂ ਆਪ ਹੀ ਮਾੜਾ ਜਿਹਾ ਹੱਥ ਨਾਲ ਨਾਲ ਆਪ ਕਰ।
ਹਾਂ, ਮੈਂ ਮੈਂ ਮਾੜਾ ਜਿਹਾ, ਇਹਨੂੰ ਪਤਾ ਹੈਗਾ ਭਾਈ, ਇਹਨੂੰ ਸਾਰਾ ਪਤਾ ਹੈਗਾ।
ਹਾਂ।
ਇਹ ਯਾਨੀ ਕਿ ਇਹਨੂੰ ਕਲਰ ਨਹੀਂ ਕਰੇਗਾ, ਇਹਨੂੰ ਇਹਨੂੰ ਲਾਈਨ ਮਾਰੇਗਾ ਯਾਨੀ ਕਿ ਨਾ।
ਹਾਂ। ਹਾਂ। ਲਾਈਨ।
ਅਗਰ ਮੈਂ ਹੁਣ ਇਹੀ ਇਹੀ ਚੀਜ਼ ਕਲਰ ਪਕੜਾ ਦਾਂਗਾ, ਇਹਨੂੰ ਪਤਾ ਹੈਗਾ ਮੈਂ ਹੁਣ ਕੀ ਕਰਨਾ ਹੈਗਾ।
ਹਾਂ। ਹਾਂ।
ਇਹ ਇਨ ਇਨ ਕਲਰ ਕਰਨਾ ਸ਼ੁਰੂ ਕਰ ਦੇਣਾ।
ਹਾਂ, ਕਲਰ ਕਰਨਾ ਸ਼ੁਰੂ ਕਰਨਾ, ਵੈਰੀ ਗੁੱਡ।
ਇਹ ਯਾਨੀ ਕਿ ਇੰਨਾ ਇਹਨੂੰ ਡਿਫਰੈਂਟ ਪਤਾ ਹੈਗਾ ਬੱਚੇ ਨੂੰ, ਇੰਨਾ ਸ਼ਾਰਪ ਮਾਈਂਡ ਹੈਗਾ ਕਿ ਪੈਨ ਔਰ ਇਹਦਾ ਕਲਰ ਦਾ ਡਿਫਰੈਂਟ ਪਤਾ ਹੈਗਾ ਇਹਨੂੰ ਕਿ ਮੈਂ ਇਹਦੇ ਵਿੱਚ ਇਹ ਕਰਨਾ, ਇਹਦੇ ਇਹ ਕਰਨਾ।
ਹਾਂ, ਸ਼ਾਰਪ ਮਾਈਂਡ ਹੈ।
ਯਾਨੀ ਕਿ ਕਾਫੀ ਅੱਗੇ ਜਾ ਰਿਹਾ ਭਾਜੀ ਯਾਨੀ ਕਿ ਸਾਡੇ ਕੋਲ ਲੱਗ ਗਿਆ।
ਅੱਛਾ।
ਮੈਂ ਯਾਨੀ ਕਿ ਐਕਸਟਰਾ ਫਾਰਵਰਡ ਥੈਰੇਪੀ ਜਿੰਨੀ ਵੀ ਦੇ ਪਾ ਰਿਹਾ, ਜੋ ਮੇਰੇ ਨੌਲੇਜ ਆਉਂਦੀ ਹੈ ਨਵੀਂ ਤੋਂ ਨਵੀਂ, ਮੈਂ ਉਹ ਯੂਜ਼ ਕਰਦਾ ਹੈ।
ਅੱਛਾ। ਨਵੀਂ ਤੋਂ ਯੂਜ਼ ਕਰ।
ਕਦੇ ਵੀ ਭਾਜੀ ਟਾਈਮ ਸਾਨੂੰ ਲੱਗੇਗਾ ਤੇ ਮੈਂ ਉਹ ਥੈਰੇਪੀਆਂ ਕਰਕੇ ਦੱਸਾਂਗਾ ਜਿਹੜੀਆਂ ਅਸੀਂ ਯਾਨੀ ਕਿ ਜਿਹੜੇ ਯੂਜ਼ ਕਰ ਰਹੇ ਹੈਗੇ ਆਪਣੇ ਬੱਚਿਆਂ ਨਾਲ ਯਾਨੀ ਕਿ।
ਹਾਂ, ਤੁਹਾਨੂੰ ਕਰਕੇ ਜ਼ਰੂਰ, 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 ਜ਼ਰੂਰ ਉੱਦਾਂ ਭਾਜੀ ਹੁਣ ਜਿੱਦਾਂ ਬਾਹਰ ਹੁਣ ਅੰਦਰ ਆਏ ਆ, ਇਹਨੇ ਆਪਣੇ ਬੂਟ ਖੋਲੇ, ਇਹਨੂੰ ਪਤਾ ਲੱਗ ਗਿਆ ਕਮਰਾ ਹਨਾ, ਤੇ ਰੋਟੀ ਦਾ ਵੀ ਜਿੱਦਾਂ ਹੁਣ ਅੱਗੇ ਚਬਾਉਂਦਾ ਨਹੀਂ ਸੀ, ਉਹ ਵੀ ਪਤਾ ਲੱਗ ਗਿਆ ਇਹਨੂੰ।
ਹਾਂਜੀ, ਬਿਲਕੁਲ ਬਿਲਕੁਲ ਭਾਜੀ।
ਬਾਥਰੂਮ ਟਾਇਲਟ ਦਾ ਵੀ ਇਹ ਬਾਥਰੂਮ 'ਚ ਜਾਣ ਲੱਗ ਪਿਆ।
ਜੀ ਜੀ ਹਾਂਜੀ ਹਾਂਜੀ ਜੀ ਜੀ ਭਾਜੀ,
ਇਹ ਬਹੁਤ ਵੱਡੀ ਗੱਲ ਹੈ ਨਾ ਵੀ ਜਿਹੜੇ ਕਹਿੰਦੇ ਸੀ ਵੀ ਇਹਨੇ ਮੰਜੇ ਤੇ ਹੀ ਰਹਿਣਾ ਹਨਾ, ਕਹਿੰਦੇ ਸੀ ਵੀ ਇਹਨੇ ਟਾਇਲਟ ਇਹਨੇ ਤਾਂ ਸਾਰੀ ਜ਼ਿੰਦਗੀ ਇਹਨੂੰ ਚੱਕਣੀ ਪੈਣੀ ਆ, ਪਰ ਅੱਜ ਦੇਖੋ ਪ੍ਰਮਾਤਮਾ ਦੀ ਕਿਰਪਾ ਨਾਲ ਵੀ ਕੋਈ ਵੀ ਇਹ ਨਹੀਂ ਵੀ ਕਿਸੇ ਨੂੰ ਪਿੱਛੇ ਛੱਟਣਾ ਚਾਹੀਦਾ।
ਬਿਲਕੁਲ ਭਾਜੀ, ਹਾਂਜੀ ਹਾਂ ਬਿਲਕੁਲ, ਹਾਂਜੀ ਜੀ ਬਿਲਕੁਲ ਜੀ ਜੀ
ਪਤਾ ਨਹੀਂ ਪ੍ਰਮਾਤਮਾ ਨੇ ਕਿੱਥੇ ਦਿਮਾਗ ਅਜੇ ਤੱਕ ਤਾਂ ਵਧੂਗਾ ਇਹਦਾ ਗਾਂਹ ਦਿਮਾਗ ਤਾਂ ਭਾਜੀ ਸਾਰਾ ਹਨਾ, ਅਜੇ ਤੱਕ ਤਾਂ ਉਮਰ।
ਜੀ ਜੀ ਬਿਲਕੁਲ ਬਿਲਕੁਲ। ਨਹੀਂ ਭਾਜੀ, ਇਹਦੇ ਵਿੱਚ ਭਾਜੀ ਤੁਹਾਡੀ ਬਹੁਤ ਮਿਹਨਤ ਹੈਗੀ ਹੈ। ਤੁਹਾਨੂੰ ਯਾਨੀ ਕਿ ਜਿਸ ਟਾਈਮ ਵੀ ਮੈਂ ਕੁਝ ਵੀ ਬੋਲਿਆ ਕਿ ਬੱਚਿਆਂ ਲਈ ਮੈਨੂੰ ਇਹ ਚਾਹੀਦਾ ਹੈਗਾ, ਭਾਜੀ ਨੇ ਉਸ ਵੇਲੇ ਮੈਨੂੰ ਰੂਮ ਤਿਆਰ ਕਰਕੇ ਦੇ ਦਿੱਤਾ।
ਹਾਂ।
ਜੋ ਵੀ ਯਾਨੀ ਕਿ ਬੱਚਿਆਂ ਲਈ ਮੈਨੂੰ ਚੀਜ਼ ਚਾਹੀਦੀ, ਭਾਜੀ ਉਸੇ ਵੇਲੇ ਕਹਿਣ ਦੀ ਦੇਰ ਹੈਗੀ, ਭਾਜੀ ਮੈਨੂੰ ਪਹਿਲੇ ਲਿਆ ਕੇ ਦੇ ਦਿੱਤਾ ਯਾਨੀ ਕਿ।
ਹਾਂਜੀ ਹਾਂਜੀ। ਬਸ ਉਸ ਪ੍ਰਮਾਤਮਾ ਨੇ ਭਾਜੀ ਵੀ ਚਲੋ ਅਸੀਂ ਕਿਹਾ ਵੀ ਇਹ ਆ ਵੀ ਵੀ ਜਲਦੀ ਜਿੱਦਾਂ ਵੀ ਅਸੀਂ ਸਾਨੂੰ ਤਾਂ ਇਹ ਆ ਵੀ ਇਹ ਸਾਡਾ ਆਪਣਾ ਪੋਤਾ, ਮੈਂ ਲੈ ਜੇ ਅਸੀਂ ਲੈ ਕੇ ਆਏ ਸੀ ਤੇ ਜਦੋਂ ਲੈ ਕੇ ਆਏ ਨਾ ਭਾਜੀ ਬੜਾ ਵੱਡਾ ਡਿਸੀਜਨ ਸੀ।
ਹਾਂਜੀ ਹਾਂਜੀ, ਜਿੰਨਾ ਅਸੀਂ ਕਰ ਸਕਦੇ। ਜੀ ਜੀ
ਮੈਨੂੰ ਮੇਰੇ ਨਾਲ ਦੇ ਕਹਿੰਦੇ ਕਿਵੇਂ ਕਰਨਾ, ਕਿਵੇਂ ਰੱਖਾਂਗੇ ਵੀ ਹਨਾ, ਉੱਥੇ ਮੈਨੂੰ ਮੈਨੂੰ ਤੋਂ ਦੇਖਿਆ ਨਹੀਂ ਗਿਆ ਜਦੋਂ ਉੱਥੇ ਪਿਆ। ਮੈਂ ਕਿਹਾ ਬਾਕੀ ਉਸ ਪ੍ਰਮਾਤਮਾ ਨੂੰ। ਹਸਪੀਟਲ ਹੁਸ਼ਿਆਰਪੁਰ ਐਡਮਿਟ ਰਿਹਾ ਸੀ, ਉਦੋਂ ਕਹਿੰਦੇ ਸੀ ਇਹਦੇ ਨਾ ਰੋੜੇ ਨਿਕਲੇ ਅੰਦਰੋਂ, ਰੋੜ ਜੇ ਬਣੇ, ਕਿਉਂਕਿ ਇਹਦੀ ਭੈਣ ਜਿਹੜੀ ਸੀਗੀ ਉਹ ਵਿਚਾਰੀ ਬਿਸਕੁਟ ਭੇਂ ਭੇਂ ਖਿਲਾਉਂਦੀ ਰਹੀ, ਘਰ 'ਚ ਦੁੱਧ ਹੀ ਨਹੀਂ ਸੀਗਾ ਤੇ ਉਹ ਅੰਦਰ ਰੋੜ ਜਿਹੇ ਬਣ ਗਏ।
ਹਾਂਜੀ ਜੀ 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 ਹਾਂਜੀ ਹਾਂਜੀ
ਤੇ ਮਤਲਬ ਉਸ ਟਾਈਮ ਉਹ ਕਹਿੰਦੇ ਸੀ ਵੀ ਬਚਣਾ ਬਹੁਤ ਮੁਸ਼ਕਲ ਆ, ਪਰ ਪ੍ਰਮਾਤਮਾ ਨੇ ਕਿਰਪਾ ਕੀਤੀ ਅੱਜ ਚੱਲਦੀ।
ਜੀ। ਨਹੀਂ ਭਾਜੀ, ਤੁਹਾਡੇ ਹੱਥਾਂ 'ਚ ਲਿਆਣਾ ਸੀ ਤੇ ਭਾਜੀ ਤਾਂ ਹੀ ਅੱਜ ਇਸ ਅੱਜ ਦੀ ਡੇਟ ਦੇ ਵਿੱਚ ਭਾਜੀ ਇੰਨਾ ਅੱਗੇ ਜਾ ਰਿਹਾ ਹੈਗਾ, ਅੱਗੇ ਜਾ ਰਿਹਾ।
ਹਾਂ ਹਾਂ ਤੇ ਪਰ ਹੁਣ ਜਿੰਨਾ ਇਹਨੂੰ ਗਾਂਹ ਐਕਟੀਵਿਟੀਆਂ ਦੇਖਦੇ ਆ ਨਾ, ਬਹੁਤ ਮਨ ਖੁਸ਼ ਹੁੰਦਾ।
ਹਾਂਜੀ ਹਾਂਜੀ ਭਾਜੀ,
ਜਿੱਦਣ ਤੁਰਿਆ ਸੀ ਜਿੰਨੀ ਸਾਨੂੰ ਖੁਸ਼ੀ ਹੋਈ ਸੀ ਨਾ, ਜਦੋਂ ਪਹਿਲਾ ਸਟੈਪ ਚੱਕਿਆ ਬੜੀ ਖੁਸ਼ੀ ਹੋਈ ਸੀ।
ਹਾਂਜੀ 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 ਭਾਜੀ
ਪਰ ਹੁਣ ਜਿਹੜੀਆਂ ਆਹ ਸਟੈਪ ਦੇਖਦੇ ਆ ਚੱਲਦਾ, ਇਹਦੀ ਵੀ ਸਾਨੂੰ ਬੜੀ ਖੁਸ਼ੀ ਹੁੰਦੀ ਆ। ਇਹ ਸਭ ਤੁਹਾਡੀਆਂ ਭਰਾਵਾਂ ਦੀਆਂ ਅਰਦਾਸਾਂ ਬੇਨਤੀਆਂ, ਸਾਡੀਆਂ ਵੀਰਾਂ, ਸਾਡੀ ਸੰਗਤ ਜਿਹੜੀ ਬੈਠੀ ਆ, ਮੇਰੀਆਂ ਮਾਵਾਂ, ਮੇਰੀਆਂ ਭੈਣਾਂ, ਜ਼ਰੂਰ ਸਾਡੇ ਸੇਵਾ ਘਰ ਨੂੰ ਜੁੜਿਆ ਕਰੋ, ਅਰਦਾਸ ਬੇਨਤੀ ਜ਼ਰੂਰ ਕਰਿਆ ਕਰੋ ਇਹਨਾਂ ਇਹਨਾਂ ਜਿਹੜੇ ਵੀਰ ਆ, ਬੱਚੇ ਆ, ਬਜ਼ੁਰਗ ਆ, ਸਾਰਿਆਂ ਲਈ।
ਜੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਛਾ, ਆਹ ਹੋਰ ਲਿਆਂਦੀ ਕਿਤੇ।
ਹਾਂ ਭਾਜੀ, ਨਵੀਂ ਬਣਾਈ ਸੀ। ਚਲੋ ਚਲੋ, ਲਗਾਈਏ ਲਗਾਈਏ, ਬੈਠੋ ਬੈਠੋ ਬੈਠੋ। ਲਗਾਓ ਲਗਾਓ ਲਗਾਓ, ਸ਼ਾਬਾਸ਼। ਚਲੋ ਲਗਾਓ, ਇੱਥੇ ਲਗਾਓ। ਹਾਂ, ਇਹ ਸ਼ਾਬਾਸ਼। ਯਾਨੀ ਇਹਦੇ ਵਿੱਚ ਭਾਜੀ ਨੂੰ ਪਤਾ ਹੈਗਾ ਮੈਂ ਇਹਦੀ ਅੱਗੇ ਨੈਕਸਟ ਸਟੈਪ ਮੇਰਾ ਕੀ ਹੈਗਾ, ਮੈਂ ਇਹਨੂੰ ਇਹਦੇ ਉੱਪਰ ਰੱਖਣਾ ਹੈਗਾ।
ਅੱਛਾ।
ਯਾਨੀ ਕਿ ਇਹਨੂੰ ਅਗਲਾ ਸਟੈਪ ਯਾਨੀ ਕਿ ਪਤਾ ਹੈਗਾ ਇਹ ਤੋਂ ਅੱਗੇ।
ਹੂੰ।
ਲੋ ਲੋ ਲੋ, ਆ ਲੋ, ਇਹ ਬੜਾ ਲਗਾਓ। ਇਹ ਮਾਲਾ ਬੜੀ ਅੱਛੀ ਪਰੋਂਦਾ ਹੈਗਾ ਭਾਜੀ।
ਅੱਛਾ।
ਮਾਲਾ।
ਕੀ ਬਾਤ ਹੈ।
ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਲਗਾ ਦੋ, ਲਗਾਓ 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 ਲਗਾਓ। ਅੱਛਾ, ਇਹ ਉੱਪਰ ਨਹੀਂ ਲੱਗੇਗੀ ਬੱਚਾ, ਆ ਵੱਡਾ ਹੋ ਗਿਆ, ਇਹ ਉੱਪਰ ਲੱਗਣੀ ਇੱਥੇ। ਹਾਂ, ਸ਼ਾਬਾਸ਼, ਵੈਰੀ ਗੁੱਡ।
ਹਾਂ।
ਇੱਦਾਂ ਲੱਗਣੀ।
ਹੂੰ।
Good good good. ਹੋਰ ਵੀ ਲਈਏ, ਹੋਰ ਵੀ ਹੈਗੀ। ਇਹ ਯਾਨੀ ਕਿ ਪਾ ਲੈਂਦਾ ਹੈਗਾ ਇਹਨਾਂ ਚੀਜ਼ਾਂ ਨੂੰ, ਯਾਨੀ ਕਿ ਯਾਨੀ ਕਿ ਆਈ ਕਿਊ ਲੈਵਲ ਅੱਛਾ ਦੱਸਦਾ ਹੈਗਾ, ਯਾਨੀ ਬੱਚੇ ਦਾ ਨਾ ਆਈ ਹੈਂਡ ਕੋਆਰਡੀਨੇਸ਼ਨ ਅੱਛਾ ਦੱਸਦਾ ਹੈਗਾ, ਵਧੀਆ ਕਰਦਾ ਕਰ ਪਾ ਰਿਹਾ ਹੈਗਾ ਬੱਚਾ।
ਹੂੰ।
ਜਦੋਂ ਔਰ ਇੱਕ ਹੋਰ ਹੈਗਾ ਭਾਜੀ, ਮੈਂ ਹੋਰ ਸਿਖਾਇਆ ਹੈਗਾ ਸਪੀਚ, ਜਿੱਦਾਂ ਅਸੀਂ ਲੈਂਗੁਏਜ ਸਭ ਤੋਂ ਪਹਿਲਾਂ ਆਉਂਦਾ ਹੈਗਾ ਦੇ ਦਿਓ, ਤੇ ਅਗਰ ਮੈਂ ਬੋਲਾਂਗਾ ਦੇ ਦਿਓ ਤਾਂ ਇਹ ਮੈਨੂੰ ਦੇਗਾ, ਦੇ ਦਿਓ, ਪ੍ਰੋਪਰਲੀ ਮੈਨੂੰ ਦੇ ਦੇ ਰਿਹਾ ਹੈਗਾ ਇਹ ਚੀਜ਼।
ਹੂੰ। ਹੂੰ। ਹੂੰ।
ਹਾਲਾਂਕਿ ਮੈਂ ਇਹਦਾ ਨਾਂ ਨਹੀਂ ਬੋਲਿਆ ਕੀ ਬੋਲ ਜਦੋਂ, ਯਾਨੀ ਉਹ ਫਲੈਸ਼ ਕਾਰਡ ਨਾਲ ਤੁਹਾਨੂੰ ਮੈਂ ਇੱਕ ਮਿੰਟ ਕਰਕੇ ਦਿਖਾਉਂਦਾ ਹੈਗਾ ਵੀ ਯਾਨੀ ਕਿ ਤਾਂ ਸ਼ੁਰੂਆਤ ਭਾਜੀ ਅਸੀਂ ਸਿਰਫ ਇਹੀ ਕੀਤੀ ਹੈਗੀ ਹੈ, ਲੈ ਲਓ ਦੇ ਦਿਓ, ਯਾਨੀ ਬੱਚਾ ਨੂੰ ਪਤਾ ਹੋਣਾ ਚਾਹੀਦਾ ਲੈ ਲਓ ਦੇ ਦਿਓ।
ਹਾਂ। ਹੂੰ।
ਮੈਂ ਨਾਂ ਨਹੀਂ ਬੋਲਾਂਗਾ ਹਾਲੇ ਇਹਦਾ, ਮੈਂ ਸਿਰਫ ਬੋਲਾਂਗਾ ਦੇ ਦਿਓ, ਦੇ ਦਿਓ।
ਹਾਂ, ਇਹ ਹਾਂ।
ਇਹ ਯਾਨੀ ਕਿ ਬਾਅਦ ਦੇ ਵਿੱਚ ਅਸੀਂ ਇਹਨੂੰ ਦੱਸਾਂਗੇ ਵੀ ਕਿਆ ਦੇ ਦਿਓ, ਆਲੂ ਦੇ ਦਿਓ। ਆਲੂ ਜਦੋਂ ਬੋਲਾਂਗੇ ਆਲੂ ਦੇ ਦਿਓ, ਫਿਰ ਅਸੀਂ ਦੋ ਫਲੈਸ਼ ਕਾਰਡ ਰੱਖਾਂਗੇ।
ਹਾਂ। ਹਾਂ।
ਅਗਰ ਜਿੱਦਾਂ ਅਗਰ ਸੁਣਾਈ ਸੁਣਨ ਦੇ ਵਿੱਚ ਥੋੜ੍ਹੀ ਪ੍ਰੋਬਲਮ ਹੈਗੀ ਸਾਡੇ ਬੱਚੇ ਨੂੰ, ਸੁਣਦਾ ਨਹੀਂ ਹੈਗਾ, ਅਸੀਂ ਫਲੈਸ਼ ਕਾਰਡ ਦਿਖਾ ਕੇ ਉਹਨੂੰ ਬੋਲਾਂਗੇ।
ਹਾਂ।
ਅਸੀਂ ਦੂਜਾ ਫਲੈਸ਼ ਕਾਰਡ ਲੈ ਲਾਂਗੇ ਆਲੂ ਵਾਲਾ ਜਿੱਦਾਂ, ਫਿਰ ਉਹਨੂੰ ਦਿਖਾਵਾਂਗੇ ਆਲੂ ਦੇ ਦਿਓ, ਫਿਰ ਇਹਨਾਂ ਚੋਂ ਕੰਪੈਰੀਜ਼ਨ ਕਰੇਗਾ ਆਲੂ ਕਿਹੜਾ ਹੈਗਾ, ਫਿਰ ਉਹ ਆਲੂ ਕੇ ਚੱਕ ਕੇ ਦੇ ਦੇਗਾ।
ਹਾਂ। ਹਾਂ। ਆਲੂ ਕਿਹੜਾ ਹੈ?
ਇਸ ਵੇਲੇ ਤਾਂ ਸਿਰਫ ਮੈਂ ਇਹਨੂੰ ਇਹੀ ਸਿਖਾ ਰਿਹਾ ਦੇ ਦਿਓ, ਦੇ ਦਿਓ, ਮਤਲਬ ਇਹਨੂੰ ਇਹ ਪਤਾ ਚੱਲ ਗਿਆ ਦੇ ਦਿਓ ਮਤਲਬ ਮੈਨੂੰ ਦੇਣਾ ਹੈਗਾ, ਦੇ ਦਿਓ ਇਹ ਵੀ ਪਤਾ ਹੈਗਾ।
ਹਾਂ। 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 ਹਾਂ।
ਔਰ ਇਹਨੂੰ ਲੈ ਲਓ ਦਾ ਵੀ ਪਤਾ ਹੈਗਾ, ਲੈ ਲਓ, ਹਾਂ ਲੈ ਲਓ, ਨਹੀਂ ਲੈ ਲਓ, ਲੈ ਲਓ, ਇਹ ਵੀ ਲੈ ਲਓ, ਇਹ ਵੀ ਲੈ ਲਓ, ਇਹ ਵੀ ਸਾਰੇ ਲੈ ਲਓ, ਓਕੇ ਦੇ ਦਿਓ, ਦੇ ਦਿਓ, ਅੰਬ ਦੇ ਦਿਓ, ਆ ਦੇਖੋ ਭਾਜੀ।
ਹਾਂ। ਹਾਂ। ਹੂੰ। ਹੂੰ। ਹਾਂ। ਹਾਂ। ਹਾਂ।
ਇਹਦੇ ਭਾਜੀ ਅਗਲਾ ਸਟੈਪ ਇਹ ਆਣਾ ਵੀ ਮੈਂ ਦੋ ਅੰਬ ਰੱਖ ਦੇਣੇ ਹੈਗੇ, ਇੱਕ ਮੇਰੇ ਹੱਥ 'ਚ ਹੋਣਾ ਹੈਗਾ, ਇੱਕ ਅੰਬ ਰੱਖ ਦੇਣਾ ਹੈਗਾ।
ਅੱਛਾ।
ਜਿੱਦਾਂ ਮੈਂ ਇੱਕ ਭਾਜੀ ਇਹ ਅੰਬ ਰੱਖਿਆ ਹੈਗਾ, ਇੱਕ ਮੈਂ ਗੋਭੀ ਰੱਖ ਦਿੱਤੀ ਹੈਗੀ।
ਹਾਂ। ਹਾਂ।
ਮੈਂ ਆਪਣੇ ਕੋਲ ਅੰਬ ਦਾ ਫਲੈਸ਼ ਕਾਰਡ ਪਕੜਨਾ, ਮੈਂ ਬੋਲਣਾ ਅੰਬ ਦੇ ਦਿਓ, ਇਹ ਵਾਲਾ ਦੇ ਦਿਓ, ਫਿਰ ਇਹ ਜਦ ਮੈਨੂੰ ਅੰਬ ਚੱਕ ਕੇ ਦੇਗਾ।
ਹੂੰ। ਹੂੰ। ਅੰਬ ਜਾ।
ਜਦੋਂ ਇਹ ਕਰ ਲੇਗਾ ਸਾਡਾ ਯਾਨੀ ਕਿ ਟਾਸਕ ਕੰਪਲੀਟ ਹੋ ਜਾਣਾ ਹੈਗਾ।
ਹੂੰ।
ਵੀ ਇਹਨੂੰ ਪਤਾ ਚੱਲ ਗਿਆ ਵੀ ਅੰਬ ਇਹ ਹੁੰਦਾ, ਇਹ ਅੰਬ ਹੁੰਦਾ ਹੈਗਾ।
ਇਹ ਅੰਬ।
ਇਹ ਯਾਨੀ ਕਿ ਇਹ ਐਜੂਕੇਸ਼ਨ ਦੇ ਵਿੱਚ ਵੀ ਆ ਜਾਂਦਾ ਭਾਜੀ, ਇਹ ਸਪੀਚ ਵਿੱਚ ਵੀ ਆ ਜਾਂਦਾ ਹੈਗਾ ਬੱਚੇ ਦੇ, ਯਾਨੀ ਕਿ ਯੂਜ਼ ਹੁੰਦਾ ਹੈਗਾ, ਆਈ ਹੈਂਡ ਕੋਆਰਡੀਨੇਸ਼ਨ ਲਈ ਵੀ ਯੂਜ਼ ਹੁੰਦਾ ਹੈਗਾ ਜੀ ਭਾਜੀ।
ਹੂੰ। ਹੂੰ। ਠੀਕ ਠੀਕ ਠੀਕ।
ਉੱਠ ਜਾਓ, ਉੱਠ ਜਾਓ, ਉੱਠ ਜਾਓ, ਉੱਠ ਜਾਓ, ਉੱਠ ਜਾਓ।
ਆ।
ਇਹ ਬਾਅਦ ਚ ਦੇਖਾਂਗੇ ਹੁਣ।
ਹੂੰ।
ਉੱਠੋ,
ਆ ਇਹ ਆ।
ਚਲੋ ਚਲੋ ਚਲੋ।
ਉਂਗਲੀ ਫੜ ਕੇ ਦੁਖਦਾ ਮੇਰੀ।
ਬਾਬਾ ਜੀ, ਉਹਨਾਂ ਨੇ ਟਿਊਬਾਂ ਸਹੀ।
ਕਾਫੀ ਘਟ ਗਈ ਹੈਗੀ ਇਹ ਥੈਰੇਪੀਜ਼ ਦੇ ਨਾਲ।
ਅੱਛਾ ਜੀ।
ਤੇ ਹੁਣੇ ਤਰ੍ਹਾਂ ਨੂੰ ਸਟੈਂਡਿੰਗ ਪੋਜੀਸ਼ਨ 'ਚ ਕਰਕੇ ਦਿਖਾਵਾਂਗਾ ਤੁਹਾਨੂੰ ਕਿ ਕਿੰਨਾ ਕੁ ਯਾਨੀ ਕਿ ਸਟੈਂਡ ਹੋ ਸਕਦਾ ਔਰ ਕਿੰਨਾ ਕੁ ਸਾਡੇ ਕੋਲ ਕੰਮ ਰਹਿ ਗਿਆ ਹੈਗਾ ਹੋਰ ਕਰਨ ਵਾਲਾ।
ਹਾਂਜੀ। ਅੱਛਾ ਜੀ।
ਜੀ ਜੀ ਯਾਨੀ ਕਿ ਅੱਜ ਦੀ ਡੇਟ ਦੇ ਵਿੱਚ ਯਾਨੀ ਕਿ ਮੈਂ ਪਕੜਾਂਗਾ ਤੇ ਆਪਣੇ ਆਪ ਹੀ ਯਾਨੀ ਕਿ ਇੰਨਾ ਸਟੈਂਡ ਹੋ ਜਾਏਗਾ। ਆ ਤੁਹਾਡੇ ਸਾਹਮਣੇ ਇਹ ਆਪਣੇ ਆਪਣੇ ਪੈਰਾਂ ਦੇ ਨੇ weight wear ਕੀਤਾ ਇਸ ਤੇ ਜ਼ਿਆਦਾ, ਯਾਨੀ ਕਿ ਔਰ ਇਸ ਤੇ ਵੀ ਭਾਜੀ, ਯਾਨੀ ਕਿ ਇਸ ਪੈਰ ਤੇ ਯਾਨੀ ਟਾਈਟਨੈਸ ਹਾਲੇ ਥੋੜ੍ਹੀ ਜਿਹੀ ਜ਼ਿਆਦਾ ਹੈਗੀ ਹੈ, ਬਟ ਇਹ ਇਸ ਵੇਲੇ ਆਪਣੇ ਆਪ ਯਾਨੀ ਖੜਾ ਹੈਗਾ, ਯਾਨੀ ਕਿ ਮੈਂ ਇਹਨੂੰ ਸਿਰਫ ਪਕੜਿਆ ਹੈਗਾ, ਮੈਂ ਸਿਰਫ ਹੈਲਪ ਦਿੱਤੀ ਹੈਗੀ।
ਅੱਛਾ ਜੀ। ਅੱਛਾ ਜੀ। ਅੱਛਾ ਜੀ। ਅੱਛਾ ਜੀ। ਅੱਛਾ। ਅੱਛਾ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਜੀ ਭਾਈ, ਯਾਨੀ ਕਿ ਥੋੜ੍ਹਾ ਜਿਹਾ ਸਾਡੇ ਕੋਲ ਥੋੜ੍ਹਾ ਜਿਹਾ ਹੋਰ ਟਾਈਮ ਅਸੀਂ ਲਾਵਾਂਗੇ ਇਹਦੇ ਤਾਂ ਯਾਨੀ ਕਿ ਪ੍ਰੋਪਰਲੀ ਅਸੀਂ ਖੜਾ ਕਰ ਪਾਵਾਂਗੇ ਅਸੀਂ ਬੱਚੇ ਨੂੰ ਯਾਨੀ ਕਿ।
ਠੀਕ ਠੀਕ ਹੈ। ਠੀਕ ਠੀਕ ਹੈ ਬਾਈ, ਬਿਲਕੁਲ ਬਿਲਕੁਲ ਹੋਊਗਾ, ਬਾਕੀ ਪ੍ਰਮਾਤਮਾ ਦੀ ਕਿਰਪਾ ਦੇ ਨਾਲ।
ਯਾਨੀ ਸ਼ਾਬਾਸ਼, ਗੁੱਡ
ਲੈਟਰ ਨੂੰ ਦੇਖਦਾ। ਵਾਹਿਗੁਰੂ ਵਾਹਿਗੁਰੂ।
ਗੁੱਡ ਗੁੱਡ।
ਇਹ ਪ੍ਰਭ ਜਿਹੜਾ ਸਾਡਾ ਪੁੱਤ, ਇਹ ਮੇਰਾ ਪੁੱਤ ਕਧਾਲਾ ਜੱਟਾਂ ਤੋਂ ਲੈ ਕੇ ਆਏ ਸੀ, ਜਿੱਥੇ ਉਹ ਮਾਂ ਜਿਹੜੀ ਨੇ ਜਿਹੜੀ ਕਹੀਏ ਇੱਕ ਡੈਣ ਮਾਂ ਜਿਹਨੇ ਆਪਣੇ ਪੁੱਤ ਵੀ ਦੇਖਿਆ ਨਹੀਂ,
ਯਾਨੀ ਕਿ ਜਿੰਨੀ ਇਹ ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼, ਆਜੋ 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 ਆਜੋ।
ਕਧਾਲੇ ਤੋਂ ਲੈ ਕੇ ਆਂਦਾ ਸੀ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਗੁੱਡ।
ਜਿੱਦਾਂ ਅੱਗੇ ਹਾਂ ਟਾਈਟਨੈਸ ਨਾ, ਟਾਈਟਨੈਸ ਸੀਗੀ ਨਾ, ਉਹ ਘਟਿਆ।
ਹਾਂਜੀ, ਉਹ ਟਾਈਟਨੈਸ ਘਟ ਗਈ ਹੈਗੀ।
ਹਾਂ, ਘਟ ਗਿਆ।
ਅੱਜ ਦੀ ਡੇਟ ਦੇ ਵਿੱਚ ਇਹ ਪੋਜੀਸ਼ਨ ਲੈ ਪਾਉਂਦਾ ਹੈਗਾ, ਘੋੜਾ ਬਣ ਪਾਉਂਦਾ ਹੈਗਾ। ਜਿੱਦਾਂ ਅਸੀਂ ਬੱਚੇ ਨੂੰ ਅਗਲਾ ਸਟੈਪ ਹੁੰਦਾ ਘੋੜਾ ਬਣਨਾ, ਆਪਣੇ ਹੱਥਾਂ ਤੇ ਯਾਨੀ ਕਿ weight wear ਕਰਦਾ ਹੈਗਾ।
ਹੂੰ ਹੂੰ
ਸ਼ਾਬਾਸ਼, ਗੁੱਡ, ਵੈਰੀ ਗੁੱਡ।
ਠੀਕ ਠੀਕ
ਹੂੰ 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 ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼।
ਠੀਕ ਠੀਕ। ਵਾਹ।
ਉੱਪਰ ਆਓ, ਉੱਪਰ ਆਓ, ਉੱਪਰ ਆਓ। ਨਹੀਂ, ਇੱਦਾਂ ਨਹੀਂ, ਦੂਜੀ ਤਰ੍ਹਾਂ ਉੱਪਰ ਆਓ, ਇੱਦਾਂ ਇੱਦਾਂ।
ਇਹ
ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਯਾਨੀ ਕਿ ਇਹ ਪੋਜੀਸ਼ਨ ਭਾਜੀ ਪਹਿਲੇ ਨਹੀਂ ਬਣ ਪਾਉਂਦੀ ਸੀ ਇਹਦੇ ਕੋਲੋਂ, ਯਾਨੀ ਕਿ ਬਿਲਕੁਲ, ਬਟ ਅੱਜ ਦੀ ਡੇਟ ਵੀ ਟਾਈਟਨੈਸ ਘਟ ਗਈ ਹੈਗੀ ਹੈ, ਇਸ ਕਰਕੇ ਪੋਜੀਸ਼ਨ ਲੈ ਲੈਂਦਾ ਹੈਗਾ ਔਰ ਇਹ ਆਪਣੇ ਹੈਂਡ ਤੇ weight wear ਕਰ ਲੈਂਦਾ।
ਹਾਂ। ਅੱਛਾ ਜੀ। ਅੱਛਾ।
ਆਖੋ ਆਪਣੇ ਹੈਂਡ ਤੇ ਆ ਗਿਆ ਹੈਗਾ ਅੱਜ ਦੀ ਡੇਟ ਦੇ ਵਿੱਚ, ਯਾਨੀ ਕਿ ਪਹਿਲੇ ਇਹ ਆਪਣੇ ਹੈਂਡ ਤੇ ਨਹੀਂ ਆ ਪਾਉਂਦਾ ਸੀ, ਹੈ ਨਾ।
ਹਾਂ ਹਾਂ ਹਾਂ
ਚਲੋ ਆਹ ਦੇਖੋ, ਇਸ ਵੇਲੇ ਯਾਨੀ ਕਿ ਜੋ ਅਗਲਾ ਸਟੈਪ ਹੈਗਾ ਚੱਲਣ ਵਾਲਾ, ਇਹ ਚੱਲਣ ਵਾਲੇ ਸਟੈਪ 'ਚ ਭਾਜੀ ਆ ਜਾਂਦੇ ਹੈਗੇ, ਯਾਨੀ ਕਿ ਬੱਚਾ ਘੋੜਾ ਬਣ ਕੇ ਜੋ ਚੱਲੇਗਾ ਯਾਨੀ ਕਿ।
ਹਾਂ। ਠੀਕ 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 ਠੀਕ। ਵਾਹਿਗੁਰੂ ਵਾਹਿਗੁਰੂ।
ਸ਼ਾਬਾਸ਼ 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 ਸ਼ਾਬਾਸ਼। ਉੱਪਰ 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 ਉੱਪਰ, ਹੱਥ ਨਹੀਂ ਪਾਣਾ ਮੁਝੇ। ਸ਼ਾਬਾਸ਼। ਹਾਂ, ਯਾਨੀ ਕਿ ਇੱਕ ਮਿੰਟ ਤੋਂ ਹੀ ਭਾਜੀ ਜ਼ਿਆਦਾ ਯਾਨੀ ਕਿ ਰਹਿ ਪਾਉਂਦਾ ਹੈਗਾ, ਇੱਕ ਮਿੰਟ ਤੋਂ ਜ਼ਿਆਦਾ ਜਿੰਨਾ ਖੜਾ ਕਰ ਲਓ ਕਰ ਲੈਂਦਾ ਹੈ, ਹੋ ਜਾਂਦਾ ਹੈਗਾ।
ਅੱਛਾ ਜੀ। ਹਾਂ, ਵਾਹ, ਬਹੁਤ।
ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਬਟ ਪਹਿਲੇ ਟਾਈਟਨੈਸ ਜ਼ਿਆਦਾ ਕਰਕੇ ਨਹੀਂ ਕਰ ਪਾਉਂਦਾ ਸੀ ਇਹ ਐਕਟੀਵਿਟੀ, ਬਟ ਅੱਜ ਦੀ ਡੇਟ ਦੇ ਵਿੱਚ ਇਹ ਕਰ ਪਾ ਰਿਹਾ ਹੈਗਾ ਭਾਜੀ ਬੜੇ ਆਰਾਮ ਨਾਲ।
ਅੱਛਾ ਜੀ। ਧੰਨਵਾਦ ਬਾਈ, ਧੰਨਵਾਦ।
ਹਾਂਜੀ।